ਆਮ ਮਾਤਾ ਭੈਣਾਂ ਦਾ ਮੈਨੂੰ ਇੱਕ ਮੈਸੇਜ ਨੇ ਬਹੁਤ ਪਰੇਸ਼ਾਨ ਕਰ ਰੱਖਿਆ ਮਿੱਤਰੋ, ਵੀ ਤੂੰ ਮੋਟਾਪੇ ਵਾਲੀਆਂ ਵੀਡੀਓਆਂ ਦਿਨੋਂ ਦਿਨ ਪਾਈ ਜਾਂਦਾਗਾ, ਪਰ ਵੀ ਮੋਟਾਪਾ ਜਦੋਂ ਘਟਾਉਣ ਲੱਗੇ ਬੰਨ ਕੇ ਬਿਠਾ ਦੇਣਗੇ, ਆਹ ਨਹੀਂ ਖਾਣਾ, ਜਿੰਮ ਜਾਣਾਗਾ, ਬਹੁਤ ਕੁਝ ਕਰਨਗੇ। ਅੱਜ ਉਹ ਸਾਰੀ ਜਾਣਕਾਰੀ ਭੈਣ ਦੇਊਗੀ ਕਿਵੇਂ ਘਟਾਉਣੇ ਜੀ।
ਨਹੀਂ, ਇਦਾਂ ਦਾ ਕੁਝ ਨਹੀਂ ਹੈਗਾ ਵੀਰ ਜੀ, ਕੋਈ ਐਕਸਰਸਾਈਜ਼ ਨਹੀਂ ਕਰਾਉਂਦੇ ਆਪਾਂ, ਕੋਈ ਡਾਈਟਿੰਗ ਨਹੀਂ ਕਰਾਉਂਦੇ, ਖਿਲਾ ਪਿਲਾ ਕੇ weight ਘੱਟ ਕਰਵਾਉਂਦੇ ਆ ਜੀ।
ਕੋਈ ਬਾਹਲਾ ਮਹਿੰਗਾ ਹੋਊ ਸਿਸਟਮ ਤੁਹਾਡਾ?
ਨਹੀਂ, ਬਿਲਕੁਲ ਆਪਣੀ ਜੇਬ ਦੇ ਅਕੋਰਡਿੰਗ ਹੁੰਦਾ, ਕੋਈ ਇਹ ਨਹੀਂ ਹੈਗਾ ਵੀ ਬਜਟ ਜ਼ਿਆਦਾ ਹੈਗਾ।
ਕਿੰਨੇ ਟਾਈਮ 'ਚ ਫਰਕ ਪੈਣਾ
ਆਪਣਾ 3 ਦਿਨ ਦੇ ਵਿੱਚ ਜੀ, 3 ਦਿਨ ਦੀ ਮਨੀ ਬੈਕ ਗਾਰੰਟੀ ਦੇ ਨਾਲ ਆਪਾਂ weight।
ਕਾਹਦੇ ਨਾਲ ਘਟਾਇਆ ਜੀ ਵਜਨ?
ਅਸੀਂ ਨਿਊਟ੍ਰੀਸ਼ਨ ਦੇ ਨਾਲ ਘਟਾਇਆ ਵੀਰ ਜੀ weight। ਜਿਹੜਾ ਨਿਊਟ੍ਰੀਸ਼ਨ ਹੁੰਦਾ 40% ਕੰਮ ਕਰਦਾ, 60% ਤੁਹਾਡੀ ਹੋਮ ਡਾਈਟ ਕੰਮ ਨਹੀਂ ਜੀ, ਬਿਲਕੁਲ ਘਰ ਦੇ ਖਾਣਾ ਪੀਣਾ ਜਿਹੜਾ ਆਪਾਂ ਘਰ ਖਾਂਦੇ ਹਾਂ, ਉਹਦੇ ਨਾਲ ਹੀ weight ਘਟਾਉਂਦੇ ਹਾਂ।
ਇਹ ਬਾਹਲੀਆਂ ਮਹਿੰਗੀਆਂ ਹੋਣਗੀਆਂ ਚੀਜ਼ਾਂ? ਮਤਲਬ ਜਿਹੜੀਆਂ ਚੀਜ਼ਾਂ ਘਰ ਦੇ ਵਿੱਚ ਪਈਆਂ ਨੇ, ਆਪਾਂ ਨੂੰ ਆਮ ਪਤਾ ਨਹੀਂ ਲੱਗਦਾ ਵੀ ਇਹਦੇ ਨਾਲ ਘਟਦਾ ਵਜਨ।
ਹਾਂਜੀ, ਨਾਰਮਲ ਜਿਹੜਾ ਆਪਾਂ ਘਰ ਖਾਣਾ ਖਾਂਦੇ, ਪਰਾਂਠੇ, ਦਹੀਂ, ਚਾਵਲ, ਖਿਚੜੀ, ਸਾਰਾ ਕੁਝ ਹੀ ਆਲਮੋਸਟ ਦਿੰਦੇ ਹਾਂ ਆਪਾਂ।
ਉਹਨੂੰ ਖਾਣ ਦਾ ਤਰੀਕਾ ਦੱਸ ਦਿਓ।
ਹਾਂ, diet।
ਤੁਸੀਂ ਆਪ ਵਜਨ ਘਟਾਈ?
ਜੀ, ਮੈਂ 21 ਕਿਲੋ weight ਘਟਾਇਆ 2.5 ਮਹੀਨੇ ਦੇ ਵਿੱਚ ਵੀਰ ਜੀ।
21 ਕਿਲੋ?
ਹਾਂਜੀ।
ਤੇ ਤੁਸੀਂ ਭੈਣ ਕਿੰਨਾ ਘਟਾਇਆ?
9 ਕਿਲੋ।
9 ਕਿਲੋ। ਤੇ ਤੁਸੀਂ ਜੀ?
9 ਕਿਲੋ।
9 ਕਿਲੋ। ਤੇ ਤੁਸੀਂ ਜੀ?
15 ਕਿਲੋ।